ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਜਤਿੰਦਰ ਪਿੰਡ ਵਾਲਾ ਜੱਟ ਚੈਨਲ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੇ ਵੀ ਚਾਹੀਦੇ ਹੋ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਆ ਜਾਓ ਫਿਰ, ਬਣੇ ਰਹੋ ਵੀਡੀਓ ਨਾਲ ਐਂਡ ਤੱਕ ਜੀ।
ਤਾਂ ਹੀ ਬੰਦਾ ਬਾਹਰ ਆਇਆ।
ਉੱਥੇ ਬੈਠਾ ਵਾ ਡੱਬਿਆਂ ਦਾ ਪਤਾ ਨਹੀਂ।
ਆ ਗਿਆ ਹੱਥ ਕੁਛ
ਉਹ ਇੱਧਰ ਡੱਬੇ ਮਿਲ ਰਹੇ ਹੈ ਨਾ, ਦੇਖ।
ਡੱਬੇ ਖਤਮ ਹੋ ਗਏ।
ਇਹ ਨਾਨੀ ਰੰਗ ਕਿੱਥੇ ਚੜ ਗਿਆ।
ਚੰਗੀ ਨਾ ਰੱਖੜੀਆਂ
ਹੁਣ ਫੇਰ ਨਾ ਲੱਗ ਜਾ।
ਹੱਥ ਧੋ ਕੇ ਆਇਆ, ਹੱਥ
ਲੱਗੇਗੀ ਫੇਰ।
ਧੋਈ ਆਈ।
ਲੈ ਮਾਂ, ਇੱਕ ਬਰਫੀ ਹੋਰ ਖਾ ਲੈ।
ਨਹੀਂ,
ਖਾ ਲੈ ਰਸਗੁੱਲੇ ਵਰਗੀ।
ਹਮ
ਬਸ।
ਨਹੀਂ ਮਾਮੀ, ਥੋੜੇ ਦੇ। ਨਹੀਂ ਨਹੀਂ, ਥੋੜੇ ਸੌ ਰੁਪਏ ਦੇ ਦੇ ਬਸ। ਨਹੀਂ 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 ਨਾ, ਸੌ ਰੁਪਏ ਦੇ ਦੇ।
ਥੋੜੇ ਦੇ ਦੇ ਮੰਮੀ।
ਸੌ ਰੁਪਏ ਦੇ ਦੇ ਬਸ। ਨਹੀਂ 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 ਅਰਮਾਨ, ਓਏ ਸੌ ਰੁਪਏ ਦੇ ਦੇ ਬਸ।
ਨਹੀਂ ਮੰਮੀ, ਥੋੜੇ ਦੇ।
ਥੋੜੇ ਹੀ ਹੈ।
ਥੋੜੇ ਆ ਜਿਵੇਂ ਤੇ।
ਮੈਂ ਫਿਰ ਆਏ ਸਾਲ ਆਜੀ ਕਰਨਾ ਬੰਨਣ।
ਆ ਮੇਰੇ ਤਾਂ ਬੂਆ ਬਥੇਰੀਆਂ ਕਦੇ ਰੰਗ ਲੱਗ ਰਹੇ ਬੂਆ ਕੇ ਐਨੀਆਂ ਬੂਆ ਹੋ ਗਈਆਂ ਮਾਰ ਕੇ।
ਕਿੰਨੇ ਕੁ?
ਜਿੰਨੇ ਤੂੰ ਦੇ ਸਕਦੇ।
ਹਾਂ, ਲੈ ਫੜ, ਜਿੰਨੇ ਮਰਜੀ।
ਹਾਂ।
ਜਿੰਨੇ ਜਿੰਨੇ ਮਰਜ਼ੀ ਨਹੀਂ।
ਉਹ ਦੇਖ, ਤਿਆਰ ਬੈਠਿਆ।
ਹਜ਼ਾਰ ਦੇ ਉੱਪਰ। ਲਿਆਓ ਲਿਆਓ ਲਿਆਓ।
ਮੁੱਠੀ ਵਿੱਚ
ਜੋ ਉਹ ਨਾ ਕਰ ਦਿਓ ਜਮੀ, ਨਾ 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 ਨਾ। ਜੋ ਕੰਜੂਸਾਂ ਵਾਲਾ ਕੰਮ ਕਰ ਰਹੇ ਸਮੇਂ ਫਿਰ ਮੈਂ ਵੀ ਇਸ ਤਰ੍ਹਾਂ ਦੇ ਦੇ ਲਾ।
ਮੁੱਠੀ ਵਿੱਚ ਕੇ।
ਹਾਂ ਹਾਂ।
ਪਤਾ ਨਹੀਂ ਕਿਆ ਕਰਿਆ ਇਹਨੇ। ਪਹਿਲਾਂ ਪੈਸੇ ਦੇ ਦੇ ਮਨੂ ਨੂੰ, ਭੂਆ ਨੇ, ਫਿਰ ਬਾਅਦ ਵਿੱਚ ਆਮਣੇ ਲੈ ਫੜ। ਫਿਰ ਮਨੂ ਕਹੇਗੀ ਵੀ ਤਾਂ ਤੇਰਾ ਖਜ਼ਾਨਾ ਹੈ, ਵੀ ਦੇ ਮੈਨੂੰ ਨਾ ਖਜ਼ਾਨਾ ਦੇ, ਖਜ਼ਾਨਾ ਦੇ ਦੇ।
ਨਹੀਂ, ਮੇਰਾ ਦਿਲ ਨਹੀਂ ਕਰਦਾ ਖਜ਼ਾਨਾ
ਲੈ ਲੈ ਇੱਕ ਕੇ ਦੇ।
ਖਾਣਾ ਨਹੀਂ ਹੈਗਾ, ਪਾਣੀ ਜ਼ਿਆਦਾ।
ਭੂਆ ਨੂੰ ਵੀ, ਤਨਵੀਤ ਨੂੰ ਵੀ ਪਹਿਲਾਂ ਦੇ ਦੇਣਗੇ, ਫਿਰ ਇੱਕ ਇੱਕ ਰੁਪਇਆ ਦੇ ਸਾਰਿਆਂ ਨੂੰ, ਵੱਧ ਦੋ।
ਨਾ ਨਾ, ਨਹੀਂ ਨਹੀਂ।
ਚਲੋ।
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 ਲੈ ਵੀ ਕਹਿੰਦੇ ਵੀ ਆ ਪਨੀਰ ਬਣ ਗਿਆ, ਆ ਇੱਧਰ ਪੂਰੀਆਂ ਬਣਨਗੀਆਂ। ਇੱਧਰ ਕੀ ਆ? ਇਹ ਰਾਇਤੇ ਤਿਆਰ ਕਰਤੇ ਆ।
ਸਬਜ਼ੀ ਹੈ।
ਇਹ ਸਬਜ਼ੀ, ਓ ਹੋ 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 ਹੋ, ਰਿੱਝ ਰਹੀ ਆ।
ਜਿਹੜੀ ਇਹਦੇ ਕਿੱਦਾਂ ਨਹੀਂ ਲੱਗਦੀ।
ਆ ਇੱਧਰ ਚੌਲ ਨੇ ਬਈ ਸੱਤ ਸੱਤ ਰੰਗੇ।
ਥੱਲੇ ਮੰਮੀ, ਥੱਲੇ ਨਹੀਂ ਲੱਗਦੇ।
ਜਿੰਦਰ ਨੂੰ ਸਬਜ਼ੀ ਦੇ ਹੈ ਮੈਂ ਨੂਣ ਮਿਰਚ ਚੈੱਕ ਕਰ ਮੜ ਜਾ।
ਕਰ ਲੈਂਦੇ
ਉਹ ਮਾ ਧਨੀਆ ਇੱਕ ਡੱਬੀ ਮਾ ਧਨੀਆ ਪਾ ਲਾ।
ਹਾਂ, ਦੇਖੀ ਹੋਈ ਅੰਮੀ।
ਹਾਂ।
ਚਲੋ ਬਈ।
ਫੋਨ ਛੱਡੋ।
ਖਾ ਲਈ ਰੋਟੀ।
ਅੱਜ ਇੱਧਰ ਆ ਜਾ ਅਰਮਾਨ। ਪੂਰਾ ਪਾਣੀ ਰੱਖ ਹੋ ਜਾਊਗਾ।
ਚੱਲ ਅਰਮਾਨ, ਚੱਲ ਕੋਈ, ਚੱਲ ਆਇਓ। ਚੱਲ ਅਰਮਾਨ।
ਦੋ ਮਿੰਟ।
ਕਾ ਦੋ ਮਿੰਟ, ਦੋ ਦੋ ਮਿੰਟ ਦਾ ਟਾਈਮ ਨਹੀਂ ਆ।
ਹਾਂ, ਫਟਾਫਟ ਖਾ, ਢਾਈ ਵੱਜ ਗਏ।
ਹਾਂ, ਢਾਈ ਵਜੇ ਰੋਟੀ, ਭੁੱਖ ਲੱਗ ਰਹੀ ਆ। ਆ ਬੰਦੇ ਫੋਨਾਂ ਬੜੇ ਮੈਂ ਨਹੀਂ ਇਹਦਾ ਕੱਦਾ ਕਾ ਪਾ ਦੇਣਾ ਇਹਨਾਂ।
ਫੋਨ ਦੂਜੇ ਵੀ ਹੈ ਜੀ।
ਆਜੋ ਬਈ। ਲੈ ਆਓ।
ਆ ਜਾ ਇੱਧਰ ਆ ਜਾ ਅਰਮਾਨ, ਉੱਪਰ ਬੈਠ ਜਾ, ਕੁਰਸੀ ਕਾ ਮੇਜ਼ ਬਣਾ ਕਰ।
ਲੈ ਵੀ ਉਦਮ।
ਨਹੀਂ, ਤੁਸੀਂ ਉਦਮ
ਇੱਕ ਪਲੇਟ ਦੇ ਦੇ।
ਹੈ।
ਉਦਮ ਨਾ।
ਹਾਂ ਹਾਂ।
ਦੀਦੀ ਨੂੰ ਤਾਂ ਹੀ ਮੈਂ।
ਚਲ ਆਇਆ ਉਦਮ। ਚਾਰ
ਨਹੀਂ, ਇੱਧਰ ਟੇਬਲ ਕੇ ਅੱਗੇ ਰੱਖ ਲੈ।
चार्जर चार्जर चार्जर।
ਇਹ ਲਾ ਗਈ ਮੈਂ।
ਪਲੇਟ ਦੇ।
ਹੂੰ ਤੂੰ ਰੱਖਣਾ।
ਪਲੇਟ ਦੇ।
ਕੁੱਤਾ ਹਲਕਾ ਨੂੰ ਕੁੱਤਾ ਵੱਢ ਗਿਆ।
ਹੈ।
ਫੋਨ ਆਇਆ ਤਾਂ ਹਲਕਾ ਕੁੱਤਾ ਵੱਢ ਗਿਆ।
ਕਿਸ ਨੂੰ?
ਟੋਮੀ ਨੂੰ।
ਦੋ ਵਾਰ ਵੱਢ ਗਿਆ।
ਹੈ?
ਜਿਹੜਾ ਮੈਂ ਬਣਾਇਆ।
ਇੱਕ ਨੂੰ ਦੋ ਵਾਰ ਵੱਢ ਲਿਆ ਟੋਮੀ।
ਫੇਰ ਹੁਣ
ਦਹੀਂ ਫਿਰ ਦੋ ਰੱਖ ਲੈ।
ਉਦੋਂ ਮੈਂ ਦੋ ਮਹੀਨੇ
ਨਾ, ਇੱਕ ਉਦੋਂ
ਟੀਕੇ ਟੂਕੇ ਲੈਣੇ ਆ ਦੁਬਾਰੇ। ਵੈਸੇ लगे हुए तो है।
ਹੈ।
लगे हुए तो है उसके टीके। ਉਹ ਟੀਕਾ ਲਾਇਆ ਹੋਇਆ ਜਿਹੜਾ।
ਹੁਣ ਤਾਂ ਮੈਂ ਕੋਲ ਨਾ ਲੱਗਿਆ ਟੋਮੀ ਕੇ ਜਾ ਕੇ।
ਕੀ ਹੋ ਗਿਆ?
ਟੋਮੀ ਨੂੰ ਹਲਕਾ ਹਲਕਾ ਵੱਢ ਗਿਆ।
ਕੁੱਤੇ ਨੂੰ।
उसके टाइम पहले ਇੰਨੇ ਜ਼ਖਮ ਤੇ ਇੱਕ ਦੋ ਹੋ ਗਏ।
ਟੀਕਾ ਲਾਉਣਾ ਪਏਗਾ ਹੁਣ ਤਾਂ।
ਨਹੀਂ ਲਾਉਣਾ।
ਹੁਣ ਉਹ ਹੁਣ ਟੀਕਾ
ਠੀਕ ਹੈ, ਅਸਰ ਉਹ ਲਵਾ।
ਆਪ ਵੀ ਧਿਆਨ ਰੱਖਣਾ ਪੈਣਾ ਹੈ ਆਪਣੇ ਨੂੰ।
ਮੰਮਾ, ਮੈਂ ਦਹੀਂ ਤਾਂ ਨਹੀਂ ਖਾਣੀ, ਉਹ ਕੀ ਆ ਰਹੀ?
ਇਹ ਸਰਵਿਸ ਕਰਨੀ ਪੈਣੀ ਜਿਹੜਾ ਲੱਗ
ਹੈ।
ਨੈਪਕਿਨ ਮਾਰ ਕੇ ਆ
ਉਹ ਗਾਜਰ ਦਾ ਅਚਾਰ।
ਖਾਓ ਖਾਓ ਗਾਜਰ ਦਾ ਅਚਾਰ।
ਨਿੰਬੂ ਦਾ ਅਚਾਰ ਵਾ, ਨਿੰਬੂ ਦਾ।
ਉਹ ਗਾਜਰ ਦਾ ਅਚਾਰ ਖਾਊਂਗੀ ਮੈਂ।
ਡੇਢ ਦੇ ਗਾਜਰ ਕਾ ਅਚਾਰ ਦੇਖਾਂਗੇ ਐ ਕੱਲਾ ਹੀ।
ਪੂਰੀ ਨਹੀਂ ਸਵਾਦ ਨਹੀਂ।
ਗਾਜਰ ਕਾ ਚਾਰ।
ਪੂਰੀ ਬਣਾਈ ਮੈਂ ਤਾਂ ਹੈਗਾ ਮੈਂ ਵੀ ਛੋਟੇ ਉਹ ਹੁਣ ਰੋਟੀ ਤਾਂ ਨਾਨ ਨੂੰ।
ਰਾਇਤਾ ਖਾਂਦਾ ਨਹੀਂ।
ਸੁਣ ਲੈ।
ਕੀ ਗੱਲ ਨਹੀਂ।
ਕਿਆ ਕਹਿ ਰਹੇ ਤੇਰੇ ਭਾਜੀ?
ਹਾਂ।
ਕਹਿ ਰਹੇ ਮੈਂ ਤਾਂ ਜਤਿੰਦਰ ਭਟੂਰੇ ਬਣਾਏਗਾ।
ਨਾ ਨਾਨ ਨੂੰ।
ਭਟੂਰੇ ਹਲਵਾਈ ਬਿਠਾਏ ਨੇ, ਖੜ ਜਾਓ।
ਹੋਰ ਭਾਈ ਰੋਟੀ ਰੋਟੀ ਤਾਂ ਹੈ ਨਹੀਂ, ਉਹ ਖਾਲੀ ਖਾਣੀ।
ਕੋਲੀ ਰੱਖ ਲੈ ਵਿੱਚ।
ਐਂ ਕਰਨ ਲੱਗ।
ਕੋਲੀ ਰੱਖ ਲੈ ਵਿੱਚ, ਖਾਲੀ ਸਲਾਦ ਰੱਖ ਲੈ।
ਇਹ ਲੈ।
ਖਾਲੀ ਖਾਲੀ ਭਰ ਲੈ।
ਵਧੀਆ ਬਣੇ ਹੋਏ ਆ।
ਲੈ ਭਾਈ, ਛਕੋ ਪ੍ਰਸ਼ਾਦ। ਉਦੋਂ ਕੀ ਕਹਿ ਰਿਹਾ, ਪੂਰੀਆਂ ਦਈਆਂ ਨਹੀਂ ਮੈਨੂੰ।
ਹੂੰ, ਕੋਈ ਗੱਲ ਨਹੀਂ। ਕੋਲੀ ਲਿਆਂਗੀ ਇੱਕ ਇੱਕ ਕੋਲੀ ਵਿੱਚ ਸਬਜ਼ੀ।
ਸਬਜ਼ੀ ਨਹੀਂ ਮੰਗਦੀ।
ਹੂੰ ਹੂੰ।
ਉਹਦੇ ਵੀ ਘੱਟ ਖਾਈ ਪੂਰੀਆਂ ਓਏ।
ਇਹਦੇ ਚੌਲ ਬਣਾਏ ਹੋਏ ਹੈ ਬੜੇ ਸਵਾਦ ਹਨਾ।
ਹੈਂ ਬਈ, ਤਰ੍ਹਾਂ ਐਵੇਂ ਚੀਜ਼ ਸਵਾਦ ਬਣਾਵਾ ਬਈ। ਗੱਲ ਪੈਕ ਕਰਨੀ, ਟਿਫਨ ਪੈਕ ਕਰਨਾ।
ਲੈ ਵੀ ਸਾਲੇ ਹੋ ਰਹੇ ਆ।
ਹੈਂ, ਮੈਂ ਪ੍ਰਾਹੁਣਾ ਆ ਰਿਹਾ, ਪ੍ਰਾਹੁਣੇ ਖਾਤਰਦਾਰੀ ਕਰਨੀ ਪਵਾ ਫਿਰ। ਨਹੀਂ ਪ੍ਰਾਹੁਣਾ ਰੁੱਸ ਗਿਆ ਫੇਰ। ਕਿਸਾਨ ਯੂਨੀਅਨ ਵਾਲੀ ਪੱਗ ਬੰਨੀ ਫਿਰ ਰਿਹਾ, ਪ੍ਰਾਹੁਣਾ ਔਖਾ ਹੋ ਜਾਇਆ ਮਨਾਣਾ ਕਿ ਨਹੀਂ? ਹੈਂ?
ਸਾਰੇ ਪਿੰਡ ਦੇ ਲੋਟ ਨਹੀਂ ਆਣਾ ਜੇ ਰੁੱਸ ਗਿਆ ਪ੍ਰਾਹੁਣਾ ਹੈ।
ਪ੍ਰਾਹੁਣੇ ਦਾ ਮੁੰਡਾ ਠੀਕ ਹੈ ਜੀ ਅੱਜ। ਹੈਂ ਪ੍ਰਾਹੁਣੇ ਦੇ ਮੁੰਡੇ ਉਹਦੇ ਮੈਂ
ਉਹ ਸਵੇਰੇ ਹੋ ਗਿਆ ਖੜਕਾ ਦੜਕਾ ਅੱਜ।
ਅੱਜ ਚੁੱਪਚਾਪ ਬੈਠਾ, ਕੀ ਚੱਕਰ ਆ?
ਅੱਜ ਇਸਕੀ ਗੇਮਾਂ ਕੱਟਦੀਆਂ ਸਾਰੀਆਂ।
ਲੈ ਲੈ, ਚੱਲ ਵਧੀਆ ਗੱਲ ਆ।
ਕਰ ਲਈ।
ਹੂੰ, ਲੈ ਭਾਈ, ਇਹਦੇ ਪਕੌੜੇ ਬਣਾ ਦੇ।
ਅੰਦਰ ਹੀ ਹੈ।
ਹਾਂ।
ਚਾਹ ਦੇ ਪਵਾ ਕੇ।
ਪਾਓ ਪਾਓ।
ਮੈਂ ਕਿ ਮੈਂ ਰੋਟੀ ਖਾਵਾਂ। ਹੁਣ ਚਾਹ ਪਾ ਕੇ ਲੈ ਜਾ ਤੂੰ ਜੱਟ
ਖਾਣੇ ਤਾਂ ਖਾਣੇ ਨਹੀਂ ਖਾਣਾ ਤੇ ਤੰਦੂਰ ਕੱਲੇ ਦਾ
ਖਾਓ ਪਕੌੜੇ।
ਕੌਣ ਕੰਮਾਂ ਦੇ ਅੱਗੇ ਘੁੰਮਿਆ ਗੱਲ।
ਨੀ ਮੇਰਾ ਵੀਰ ਆਇਆ ਵੱਡੀ ਗੱਡੀ ਲੈ ਕੇ ਵੇ, ਦਾੜੀ ਮੇਰੇ ਵੀਰ ਦੀ ਚਿੱਟੀ ਹੋ ਗਈ।
ਹੂੰ ਉਹ ਬਾਲ ਬੜਾ ਮੈਂ। ਸਤਿ ਸ਼੍ਰੀ ਅਕਾਲ ਜੀ।
ਬਾਬੇ ਬਣ ਗਏ ਦੋਨੇ, ਚਿੱਟੀਆਂ ਦਾੜੀਆਂ ਹੋ ਗਏ ਦੋਨੇ ਹੀ ਆ।
ਹੋਰ ਇਹ ਛੋਟੀ ਬਸ ਥੋੜੀ ਲੰਬੀ ਹੈ ਕਿ ਨਹੀਂ, ਇਹੀ ਫਰਕ ਹੈ। ਕਾਇਮ ਹੈ ਹੁਣ। ਉਹ ਦਬ ਕੇ ਮਾਰ ਕੇ ਟਰਾਈ ਜਾਣਾ ਤੂੰ ਉਹਨਾਂ ਨੇ ਕਰਾਣੇ ਹੋਰ ਜਾਣ ਕੇ ਕਰਾਇਆ ਨਾ
ਹੋਰ ਜਾ।
ਇਹਦਾ ਜਾਣਾ ਕਿਹਾ ਤੈਨੂੰ ਵੀ ਘਰੇ ਰਹੇ ਹੁਣ ਜਾਣਾ ਨਾ ਕਿਸੇ ਕੰਮ ਪਰ, ਤਾਂ ਕਰਕੇ।
ਸਤਿ ਸ਼੍ਰੀ ਅਕਾਲ ਮੰਮੀ। ਹੋਰ ਠੀਕ ਹੈ?
ਮਾਮੇ ਸਤਿ ਸ੍ਰੀ ਅਕਾਲ।
ਉਹ ਮੈਂ ਬਾਹਰ ਆ ਰਹੀ ਹੈ। ਮੰਮੀ ਸਤਿ ਸ੍ਰੀ ਅਕਾਲ।
ਮੈਂ ਠੀਕ ਹੋ ਗਿਆ, ਦੇਖ ਆ ਜਾ ਅੰਦਰ ਇੰਦਰ।
ਨਾ ਠੀਕ ਆ ਹੁਣ ਤਾਂ।
ਹਾਂ,
ਦੇਖ ਲੈ ਗਿਆ ਜੇ ਹੱਥ ਉੱਤੇ ਫੇਰਨਾ ਮਾੜਾ ਮੋਟਾ, ਕਹਿੰਦੇ ਫੇਰ ਦਵਾਂ।
ਮੈਂ ਤਾਂ ਕੋਈ ਨਹੀਂ ਵਹਿਮ ਕਰਦੀ ਹੁਣ, ਨਿਆਣੇ ਵਹਿਮ ਕਰ, ਇਹ ਚਾਰੇ ਬੰਨਦੇ ਆ।
ਹਾਂ, ਪੰਜ ਪੰਜ ਚ ਹੈ।
ਮੈਂ ਆਵਾਂਗੀ ਛੇ ਮਹੀਨੇ ਦੇਖਾਂਗੀ ਬੇਟੇ ਰੱਖੜੀ ਬੰਨੀ ਵੀ ਹੈ।
ਬਸ ਠੀਕ ਹੈ।
ਲੈ ਹੁਣ ਦੱਸ ਕੇ ਖਵਾਵਾਂ, ਬਰਫੀ ਖਵਾਵਾਂ।
ਮਹਿੰਗੀ ਤਾਂ ਇਹੀ ਹੈ।
ਚੱਲ ਲੱਕੜੀ ਪੈਸੇ ਦੋਵਾਂਗੇ ਜਣੇ ਪਰ ਇੱਕ।
ਲੈ, ਸਾਰੇ ਉਠਾ ਲੈ।
ਠੀਕ ਹੈ। ਚੱਲ।
ਇੱਕ ਗੁਲਾਬ ਜਾਮੁਨ ਵੀ ਖਾਣੀ ਹੈ।
ਇੱਕ ਗੁਲਾਬ ਜਾਮੁਨ ਵੀ ਖਾਣੀ ਹੈ।
ਚੱਲ, ਗੁਲਾਬ ਜਾਮੁਨ ਚੱਲ ਕਰ ਲਾਂਗੇ।
ਹੈਂ, ਖਾ ਖਾ ਲਈ। ਚਾਹ ਲਿਆਵਾਂ ਫਿਰ ਹੋਰ?
ਨਾ ਨਾ।
ਹੂੰ।
ਹਜਮ ਆ ਜਾਏਗੀ।
ਟੀਕਾ ਟੂਕਾ ਲਾਇਆ ਜਾਂਦਾ।
ਚਲੋ ਟਿੱਕੇ ਨੂੰ ਫਿਰ।
ਹਾਂ।
ਮੈਂ ਗੁਲਾਬ ਜਾਮੁਨ ਦਾ ਟਿੱਕਾ ਲਾ। ਮਿੱਠੇ ਦਾ ਟਿੱਕਾ।
ਉੱਥੇ ਮੱਖੀ ਬੈਠ ਜਾਏਗੀ।
ਮਾਮੇ ਮਾਮਾ ਮੈਂ ਦੇਖਿਆ ਕਹੀਂ
ਮੱਕੀ ਉੜਿਆ ਨਾ ਉੱਪਰ ਤੇ।
ਉੱਪਰ ਕਿਉਂ ਚਿਮੜ ਰਹੀ ਹੈ
ਮੱਖੀ ਚਿਮੜ ਜਾਏਗੀ ਗਹਿਣੇ ਗਹਿਣੇ ਚਿਮੜ ਜਾਏਗੀ।
ਮੱਖੀ ਉੜਦੀ ਨਹੀਂ ਹੈਗੀ।
ਕਿ ਮੱਖੀ ਕਿਉਂ ਨਹੀਂ ਉੜਦੀ? ਮੈਂ ਕਹਿੰਦੀ ਓਹੋ ਭੈਣ ਨੇ ਟਿੱਕਾ ਦਾ ਤਾਂ ਤਕੜ ਲਾ ਦੇ, ਕਹਿੰਦੇ ਮੱਖੀਆਂ ਚਮਕਾਈ ਦੀ ਉੱਪਰ ਹੈ।
ਇਹਨੇ ਕਿ ਬਣਾਇਆ ਲੱਕੜੀਆਂ ਜਾਂ ਵੀ ਹੈ।
ਹਾਂ, ਇਹ ਵਿਚਾਰੀ ਸਵੇਰੇ ਗਈ ਸੀ।
ਸਵੇਰੇ।
ਬੜੀ ਜਲਦੀ ਜਲਦੀ ਨਹੀਂ ਬੜਾ ਕੰਮ।
ਫਿਰ ਕਹਿੰਦਾ ਬਈ ਹਮੇਂ ਭੁੱਲ
ਚਲੋ ਭਾਈ,
ਠੀਕ ਹੈ ਵੀਰਪਾਲ, ਮਾਰੀ ਕਿਹੜਾ ਤੈਨੂੰ ਕਿਤੇ।
ਗਏ।
ਠੀਕ ਹੈ ਮੰਮੀ।
ਦੋਨੇ ਭੇਜ ਦੋਨੇ ਭੇਜਦੇ ਆ ਸਕੂਟਰੀ ਵਾ।
ਦੋ ਜਣੇ ਆ ਜਾਓ। ਹਾਂ, ਦੋ ਮਿੰਟ।
ਬਾਕੀ ਇਹ ਰੋਬੇ ਲੈ ਜੀ ਬੋਚੀ ਜੀ ਹੈ।
ਮੈਂ ਤਾਂ ਦੇਖ ਦੇਖ ਕੇ ਸੌਂ ਗਈ ਸੀ, ਮਾਮਾ ਨੇ ਨਹੀਂ ਆਣਾ ਹੁਣ।
ਮੈਂ ਮੈਨੂੰ ਟਾਈਮ ਲੱਗ ਗਿਆ, ਲੱਭ ਗਿਆ ਫਿਰ, ਲੱਭ ਗਿਆ ਕੰਮ ਲੱਗ ਗਿਆ।
ਨਾ ਮਾਮਾ ਵੀ ਨਹੀਂ ਮਿਲਦੇ।
ਬਾਪੇ ਜਾ ਰਹੀ ਹੈ।
ਮੈਂ ਧੁੱਪ ਕਰਤੀ ਹੈ ਫਿਰ।
ਠੀਕ ਹੈ ਜੀ। ਹੈ
ਡੈਡੀ ਨੂੰ ਦੇਖ ਕੇ ਚੜਾ ਲਿਆ।
ਠੀਕ ਹੈ ਦੀਦੀ।
ਚਲੋ
ਮਾਮਾ ਜੀ ਆਂਦੇ ਵੀ ਲੇਟ ਨੇ, ਜਾਂਦੇ ਵੀ ਪਹਿਲਾਂ ਨੇ।
ਭੱਜਣੇ ਕੀ ਪਹਿਲਾਂ ਕਾਹਲੀ ਲੱਗਦਾ ਹੈ, ਆਣੇ ਕੀ ਪਹਿਲਾਂ ਲੱਗਦਾ ਹੈ।
ਵਿੱਚ ਵਿਚਾਰੇ।
ਚੰਗਾ ਅਮਨ।
ਚੰਗਾ ਮੰਮੀ, ਸਤਿ ਸ੍ਰੀ ਅਕਾਲ। ਆ ਜਿਓ ਕਦੇ, ਮਾਰ ਹਮ ਤੇ ਜਮਾ ਨੇੜੇ ਐ, ਐਂ ਲੰਘ ਜਾ ਹਮ।
ਲੈ ਤੂੰ ਕਿੰਨੀ ਖਾਵਾਂ?
ਹਾਂ, ਤੂੰ ਕਿੰਨੀ ਖਾਣੀ?
ਆਪ ਤਾਂ ਤੂੰ ਆਂਦੀ ਨਹੀਂ ਹੈਗੀ।
ਲੈ ਉੱਥੇ ਤਾਂ ਘੁੰਮੀ ਜਾ ਮੈਂ।
ਚੰਗਾ ਬਈ।
ਚੰਗਾ ਵੀਰ ਜੀ।
ਦੇਖੀ ਮੰਮਾ ਰੁਕੇ ਨਹੀਂ।
ਆ ਜਾਓ ਦੀਦੀ।
ਮਿੰਟ ਵੀ ਕਹਿ ਦੋ ਓਕੇ, ਮਾਮਾ ਨਾਲ ਦੀ ਨਾਲ ਗੱਡੀ ਸਟਾਰਟ।
ਹੂੰ
ਮਾਮਾ ਮਾਮਾ ਨਾ
ਮੈਂ ਕਿਹਾ ਆ ਜਾਓ ਜੀ। ਉਹ ਸਮਾਨ ਲੈਣ ਗਏ ਵੇ ਤੇ ਨਹੀਂ ਜਿਹੜਾ ਘਰ ਵਾਲਾ।
ਹੂੰ
ਜਾਣਾ ਤਾਂ ਪਰਸੋਂ ਤਾਂ ਸਮਾਨ ਨੂੰ ਤੇ ਪਰਸੋਂ ਕੈਂਸਲ ਹੋ ਗਿਆ, ਬਣਿਆ ਵਾ ਨਹੀਂ ਤਾਂ ਅੱਜ ਗਏ।
ਉਹ ਮੈਂ ਨਾ ਆਪਾਂ ਆਈ ਲਿਆ ਪਿੱਛੇ ਸਮਾਨ ਸਮੂਨ ਢੋਣੇ ਨੂੰ ਫਾਈਵ
ਠੀਕ।
ਤੈਂ ਕਿਹੜਾ ਸਮਾਨ ਢੋਣਾ?
ਸੀਟਰ ਆ।
ਠੀਕ ਠੀਕ।
ਕਦੀ ਥਾਰ ਲੈ ਲਿਆ, ਕਦੀ ਉਹ ਲੈ ਲਈ।
ਠੀਕ ਹੈ, ਠੀਕ ਹੈ। ਆਪਾਂ ਮਰੂਤੀ ਲਾਏ, ਮਰੂਤੀ।
ਠੀਕ ਹੈ।
ਠੀਕ ਹੈ, ਮੋਟਰਸਾਈਕਲ ਲਾ ਕੇ ਕਿੱਧਰ ਨੂੰ ਜਾਏਗੀ?
ਤੈਨੂੰ ਪਤਾ ਨਹੀਂ ਹੈ, ਇਹ ਇਸਕਾ ਫਾਰਮ ਪਰ ਹੋਏਗਾ, ਟੈਸਟ ਫਾਰਮ।
ਨਹੀਂ
ਪਰ ਉਹ ਫਿਰ
ਟੈਕਸ ਵਾਲਾ।
ਨਹੀਂ, ਦਸ ਹਜ਼ਾਰ ਫੋਲੋਵਰ ਹੋਏਗੇ ਜ਼ਿਆਦਾ ਜ਼ਿਆਦਾ ਭਾਰ ਹੋਣਾ ਹੈ।
ਨਾ ਕਰ ਜੂਗਾ।
ਨਾ ਨਾ, ਇਹਦਾ ਟੈਕਸ ਵਾਲਾ ਫਾਰਮ ਭਰੋ।
ਉਹ ਇਸਕੇ ਉਹ ਆ ਰਹੇ ਸਟਾਰ ਵਾਲੇ ਆਪਸ਼ਨ ਆ ਰਹੇ ਹੈਗੇ।
ਆ ਜਾਓ
ਆ ਮੈਂ ਦੇਖ ਲਿਆ।
ਮੇਰੇ, ਬੜੇ ਬੰਦੇ ਹੋ ਗਏ ਸੀ।
ਮੈਨੂੰ ਈਮੇਲ ਆਈਡੀ ਦੇ ਦੀ, ਮੈਂ ਆਪੇ ਸੈੱਟ ਕਰ ਦੂੰਗਾ।
ਚੱਲ ਵਧੀਆ, ਰੱਬ ਬੜੇ ਬੰਦੇ ਕਰੇ ਸਾਨੂੰ।
ਹੋਰ ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਚੱਲ ਠੀਕ ਹੈ। ਹਾਂ, ਮੈਨੂੰ ਮਿਲਾ।
ਚੰਗਾ ਬਈ, ਉਹ ਸੋ ਗਿਆ ਜਾ ਕੇ।
ਆਉਣਾ ਨਹੀਂ ਆ ਰਹੀ ਹੈ।
ਚੰਗਾ ਫਿਰ। ਹੈ ਨੀਂਦ ਆ ਰਹੀ ਆ? ਚੱਲ ਸੋ ਜਾ।
ਰਸਤੇ ਵਿੱਚ ਜਾ ਕੇ ਛੱਡਦੀ, ਕਹਿੰਦੇ ਭਾਈ ਰਹਿ, ਕਹਿੰਦੇ ਮੇਰੇ ਸਹੁਰੇ ਗਰਮੀ ਮਾ ਰਹੇਂਗੇ।
ਚੱਲ ਠੀਕ ਹੈ ਮਾਮੀ, ਚੰਗਾ, ਸਤਿ ਸ੍ਰੀ ਅਕਾਲ।
ਚੰਗਾ, ਸਤਿ ਸ੍ਰੀ ਅਕਾਲ। ਹਮੇ ਵੀ ਚੱਲਾਂਗੇ ਕਹਿੰਦੇ।
ਚਲੋ ਚਲੋ ਚਲੋ।
ਚਲੋ ਵੀਰਪਾਲ ਬੈਠੀਏ ਗੱਡੀ ਮਾ।
ਆ ਚਲੋ, ਸਵੇਰੇ ਏਸੀ ਕੇ ਬਣ ਕੇ ਆ ਜਿਓ।
ਮਾਰ ਪੈਸੀ ਹੈ ਨਹੀਂ ਬਈ।
ਹਾਂ ਵੀ
ਹਾਂ,
ਚੰਗਾ,
ਚੱਲ ਠੀਕ, ਉਹ ਮੇਰੇ ਪੁੱਠੇ ਪਾਸੇ ਤੇ ਬਣ ਗਈ।
ਇਹ ਸੂਟ ਸਾਟ ਚੱਕ ਲਿਆ ਹੋਣਾ।
ਚਲੋ ਠੀਕ ਹੈ,
ਚੱਕ ਲਿਆ। ਹਮ।
ਰਹਿ ਤਾਂ ਨਹੀਂ ਗਿਆ ਤੇਰਾ ਕੁਛ?
ਚਲੋ ਚਲੋ, ਭੱਜੋ ਛੇਤੀ ਭੱਜੋ।
ਕੁਛ ਨਹੀਂ ਰਿਹਾ ਹੈਗਾ।
ਜੇ ਰਹਿ ਗਿਆ ਕੋਈ ਬਾਤ ਨਹੀਂ, ਫਿਰ ਦੇਣ ਦੇਣ ਆ ਜਾਏਗੀ।
ਕੁਛ ਨਹੀਂ ਰਿਹਾ ਹੈਗਾ, ਕੋਈ ਬਾਤ ਨਹੀਂ, ਆ ਜਾਓ।
ਬਾਈ ਆਪਾਂ ਐਵੇਂ ਕੰਮ ਤੇ ਰਹਿਣਾ ਲੈਣਾ ਦੇਣਾ। ਚੱਲ ਵਧੀਆ, ਇਸੇ ਬਹਾਨੇ ਮਿਲ ਜੁਲ ਗਏ।
ਉਦੋਂ ਤਾਂ ਸੋ ਗਿਆ ਉਹ, ਜਾਗ ਰਿਹਾ ਹੈ, ਬੈਠ ਗਿਆ ਹੁਣ ਉਹ।
ਹਾਂ, ਸਤਿ ਸ੍ਰੀ ਅਕਾਲ ਉਦਮ।
ਸੁਣ ਨਹੀਂ ਰਿਹਾ ਤੈਨੂੰ।
ਨਾ, ਅੱਠ ਵਜੇ ਤਾਂ ਨੀਂਦ ਹੈ ਨਾ, ਤਾਂ ਕਰਕੇ।
ਉਹ ਅੱਧ ਜੀ ਨੀਂਦ ਕੇ ਵਿੱਚ ਹੈ, ਕੱਚੀ ਨੀਂਦ ਹੈ।
ਮੂੰਹ ਗੁੰਠਾ ਪਾ ਲਿਆ।
ਚਲੋ ਠੀਕ ਹੈ, ਬਾਏ।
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 ਨਾ।
ਸੋ ਗਿਆ, ਪੈ ਗਿਆ।
ਅੱਛਾ, ਚੱਲ ਸੋ ਜਾਣ ਦੇ, ਕੋਈ ਨਾ, ਸੋ ਜਾਣ ਦੇ
ਨਾ, ਕੋਈ ਨਾ, ਕੋਈ ਨਾ ਦੀਦੀ, ਕੋਈ ਨਾ।
ਮਾਮੀ ਨੂੰ ਬਾਏ ਕਰ ਦੇ।
ਹੁਣ।
ਕੋਈ ਨਾ, ਕੋਈ ਨਾ, ਨੀਂਦ ਹੈ,
ਨੀਂਦ ਦੇ ਵਿੱਚ ਹੈ।
ਹਾਂ,
ਸੁੱਤਾ ਰਹਿ।
ਦੇ ਵੀ ਸਮਾਂ।
ਚਲੋ ਠੀਕ ਹੈ, ਬਾਏ।
ਚੰਗਾ, ਬਾਏ।
ਬਾਏ।
ਕੁੜੀਆਂ ਤਾਂ ਆਪਣੇ ਘਰਾਂ ਹੀ ਸੋਹਣੀਆਂ ਨੇ।
ਨਹੀਂ, ਉਹੀ ਸੋਨੇ ਦਾ ਨਹੀਂ। ਚਲ ਵਧੀਆ, ਇੱਕ ਅੱਧਾ ਹਿੱਸਾ ਮਿਲ ਗੱਠ ਨਹੀਂ ਵੱਜਦੀ ਸਮਾਂ।
ਮੈਂ ਉਹ ਕਰ ਪੈਂਦੀ ਨਹੀਂ ਪਾਏ ਸੰਦੀਪ ਤੂੰ ਪਾਉ
ਹੁੱਕ ਪਾ। ਚਾਲੀ ਹਜ਼ਾਰ ਰੁਪਏ ਲਾਇਆ ਵਾ, ਹੁੱਕ ਦਾ ਪਾ ਦੇ।
ਐਨਕ ਦੇ ਬਗੈਰ ਦਿਖਦਾ ਨਹੀਂ।
ਕਿ ਨਹੀਂ ਇਹਦੇ
ਫੜ ਜਾ, ਫੜ।
ਨਾ ਫਿਰ ਤੇਰੀ ਤੇਰੀ ਚੈਨੀ ਦੋ ਤੋਲੇ ਵਾਲੀ ਤੜਵਾ ਲਈ ਫਿਰ ਹੈਂ। ਚਲ ਵਧੀਆ ਹੋ ਗਿਆ, ਚੱਲ ਸਾਰੀ ਉਮਰ ਮੈਂ ਇੱਕ ਇੱਕ ਤਾਂ ਕੁਝ ਮਿਲਿਆ।
ਪੈ ਗਿਆ ਕਿ ਨਾ? ਦੇਖਿਓ। ਦੇਖਿਓ, ਨਹੀਂ, ਕੋਈ ਨਹੀਂ।
ਪੈ ਗਿਆ ਪੈ ਗਿਆ ਪੈ ਗਿਆ।
ਇਹ ਦੂਸਰੇ ਪਾਸੇ ਬੰਦ ਹੈ।
ਲੈ ਜੇ ਦੂਸਰੇ ਪਾਸੇ ਬੰਦਾ ਲੈ ਜੇ ਉਹ ਖੋਲੀ ਸੰਦੀਪ।
ਨਹੀਂ, ਪੈਸੇ ਇੱਕ ਕਿਉਂ ਦੇਣੇ ਆ?
ਦੋ ਆ ਕੇ ਲਿਆਂਗੀ, ਦੋ ਹੱਥਾਂ ਬੰਨਾਂਗੀ।
ਕਿ ਨਹੀਂ? ਕਾ ਕੀ ਕਰ ਦੋ ਕਰ ਇੱਕ ਕੇ ਮਿਲੇਗਾ।
ਨਾ, ਪਹਿਲਾਂ ਦੋ ਆ ਕੇ ਲਿਆ, ਤਾਂ ਹੀ ਦੋ ਤਾਂ ਹੀ ਦੋ ਬੰਨ ਰਹੇ।
ਲਫਾਫਾ ਹੀ ਪੱਕਾ ਲੱਗਿਆ ਵਾ, ਲਫਾਫਾ ਵੀ ਨਹੀਂ ਖੁੱਲ ਰਿਹਾ।
ਇੱਕ ਬੰਦਾ ਮੇਰੇ ਗੱਲ ਧਾਰ ਕਰ ਰਿਹਾ, ਉਹ ਵਿਚਾਰਾ ਚਿੱਪੀਆਂ ਤਾਰ ਤਾਰ ਕੇ ਦੇ ਰਿਹਾ।
ਅੱਧ ਮੈਂ ਲੈ ਲਾਂ।
ਤੂੰ ਹੀ ਦੇ ਦੇ।
ਪਰ ਅਗਲੀ ਅੱਧ ਪਰ ਖੜੀ ਹੈ, ਅਗਲੀ ਪੂਰੇ ਪਰ ਨਹੀਂ ਖੜੀ।
ਹਾਂ, ਠੀਕ ਹੈ।
ਅੱਗੇ ਨੇ ਕਹਿਣਾ ਤੂੰ ਹੀ ਲੈ ਲਈ।
ਹਾਂ,
ਕਰ ਬਸ ਬਸ ਬੰਦ, ਜਿਸ ਤਰ੍ਹਾਂ ਮਰਜ਼ੀ ਬੰਦ, ਜਿਸ ਤਰ੍ਹਾਂ ਮਰਜ਼ੀ ਬੰਦ।
ਹੁਣ ਕਿਸ ਤਰ੍ਹਾਂ ਬੰਨਾ ਯੋ ਹੀ।
ਲੋ ਜੀ, ਫਿਰ ਆਹ ਤਾਂ ਸੀਗਾ ਆਪਣਾ ਅੱਜ ਦਾ ਵਲੋਗ, ਤੇ ਜੇ ਤੁਹਾਨੂੰ ਸਾਡਾ ਅੱਜ ਦਾ ਵਲੋਗ ਵਧੀਆ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਤੇ ਵੀਡੀਓ ਨੂੰ ਅੰਤ ਤੱਕ ਜਰੂਰ ਦੇਖਿਆ ਕਰੋ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੋ, ਹੁਣੇ ਹੁਣੇ ਆਏ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡਾ ਵਲੋਗ ਵਧੀਆ ਲੱਗਦੇ ਨੇ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਅੰਤ ਤੱਕ ਜਰੂਰ ਦੇਖਿਆ ਕਰੋ ਜੀ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ, ਮਿਲਦੇ ਤੁਹਾਨੂੰ ਨੈਕਸਟ ਵੀਡੀਓ ਰਾਹੀਂ। ਹੱਸਦੇ ਵੱਸਦੇ ਰਹੋ, ਰੱਬ ਤਰੱਕੀਆਂ ਦੇਵੇ ਤੁਹਾਨੂੰ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ ਜੀ।